ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ, ਜਾਣੀ ਕਿ Parvinder jit Singh ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ ਫੇਸਬੁੱਕ ਪੇਜ। ਆਪਾਂ ਜੁੜੇ ਹੋਏ ਹਾਂ ਅੱਜ ਗੂਗਲ ਬਾਬਾ ਸਾਡੇ ਬਖਤੌਰ ਢਿੱਲੋਂ ਜੀ ਨਾਲ। ਆਪਾਂ ਕਰਦੇ ਹਾਂ ਅੱਜ ਅੱਜ ਦੀ ਵਿਚਾਰ ਚਰਚਾ ਕੀ ਹੈ, ਦੇਸ਼ ਦੇ ਵਿੱਚ ਮਤਲਬ ਜਿਹੜੇ ਆਪਣੇ ਚੀਫ ਜਸਟਿਸ ਉਹਨਾਂ ਦੇ ਉੱਤੇ ਹਮਲਾ ਹੋਇਆ, ਉਹਨਾਂ ਬਾਰੇ ਕੀ ਆਲੋਚ ਅਹ ਗੱਲਬਾਤ ਕਰਨੀ ਹੈ ਜੀ ਆਪਾਂ। ਕੀ ਹੈ ਉਹ ਮਾਮਲਾ, ਸਾਨੂੰ ਉਹਦੇ ਬਾਰੇ ਦੱਸੋ ਵੀ ਦੇਸ਼ ਦੇ ਚੀਫ ਜਸਟਿਸ ਦੇ ਉੱਤੇ ਜੁੱਤੀ ਸੁੱਟੀ ਗਈ ਹੈ ਜੀ, ਉਹ ਜਿ- ਕੀ ਕੀ ਹੈਗਾ ਜੀ ਉਹ?
ਕੱਲ ਜਦੋਂ ਇੱਕ ਕੇਸ ਦੀ ਸੁਣਵਾਈ ਕਰ ਰਹੇ ਸੀ ਚੀਫ ਜਸਟਿਸ ਸਾਹਿਬ
ਜੀ
B R Gavai, ਉਹਨਾਂ ਦੇ ਨਾਲ ਇੱਕ ਹੋਰ ਜੱਜ ਸੀ, ਦੋਨੋਂ ਬੈਠੇ ਕਿਸੇ ਕੇਸ ਦੀ ਸੁਣਵਾਈ ਕਰ ਰਹੇ ਸਨ।
B R Gavai, ਜੀ।
ਉਸੇ ਵੇਲੇ ਇੱਕ ਵਿਅਕਤੀ ਜਿਹੜਾ ਹੈਗਾ ਉਹ ਪਹਿਲਾਂ ਹੀ ਕੋਰਟ ਦੇ ਵਿੱਚ ਹਾਜ਼ਰ ਸੀ।
ਠੀਕ ਹੈ ਜੀ।
ਉਹ ਖੜਾ ਹੁੰਦਾ, ਖੜਾ ਹੋ ਕੇ ਨੇੜੇ ਜਾਣ ਦੀ ਕੋਸ਼ਿਸ਼ ਕਰਦਾ ਹੈ, ਨੇੜੇ ਚਲਾ ਵੀ ਜਾਂਦਾ ਤੇ ਫਿਰ ਉਹ ਤੋਂ ਬਾਅਦ ਉਹ ਆਪਣੀ ਜੁੱਤੀ ਲਾਹ ਕੇ ਤੇ ਚੀਫ ਜਸਟਿਸ ਵੱਲ ਸੁੱਟਣ ਦੀ ਕੋਸ਼ਿਸ਼ ਕਰਦਾ ਹੈ।
ਜੀ। ਕੋਸ਼ਿਸ਼ ਕਰਦਾ, ਠੀਕ ਹੈ ਜੀ।
ਲੇਕਿਨ ਉੱਥੇ ਜਿਹੜੇ ਵਕੀਲ ਸਾਹਿਬਾਨ ਸੀ ਜਾਂ ਦਫ਼ਤਰੀ ਅਮਲਾ ਸੀ ਜਾਂ ਜਿਹੜੇ ਉਹਨਾਂ ਦੇ ਸਿਕਿਉਰਿਟੀ ਵਾਲੇ ਲੋਕ ਸੀ, ਉਹਨਾਂ ਨੇ ਉਹਦੇ ਇਸ ਯਤਨ ਨੂੰ ਅਸਫਲ ਕਰਤਾ ਔਰ ਉਸੇ ਵੇਲੇ ਫੜ ਕੇ ਉਹਨੂੰ ਬਾਹਰ ਕੱਢਤਾ।
ਜੀ। ਠੀਕ ਹੈ ਜੀ।
ਜਿਸ ਵੇਲੇ ਬਾਹਰ ਜਾ ਰਿਹਾ ਸੀ ਤੇ ਬਾਹਰ ਉਹ ਨਾਅਰਾ ਲਾ ਰਿਹਾ ਸੀ ਕਿ ਸਨਾਤਨ ਦਾ ਅਪਮਾਨ ਸਹਿਣ ਨਹੀਂ ਕਰੇਗਾ ਹਿੰਦੁਸਤਾਨ, ਹਾਂ ਸਹਿਣ ਨਹੀਂ ਕਰੇਗਾ ਹਿੰਦੁਸਤਾਨ।
ਜੀ ਸਨਾਤਨ ਦਾ ਅਪਮਾਨ ਕਰੇਗਾ ਹਿੰਦੁਸਤਾਨ, ਠੀਕ ਹੈ ਜੀ।
ਮਤਲਬ ਉਹਦਾ ਕਹਿਣ ਤੋਂ ਭਾਵ ਇਹ ਸੀ ਕਿ ਜਿਹੜਾ ਸਨਾਤਨ ਧਰਮ ਹੈ ਇਹਦਾ ਅਪਮਾਨ ਕੀਤਾ ਜਾ ਰਿਹਾ ਹੈ।
ਠੀਕ ਹੈ ਜੀ।
ਅਸਲ ਦੇ ਵਿੱਚ ਜਦੋਂ ਆਪਾਂ ਇਹ ਦੇਖਦੇ ਹਾਂ ਨਾ, ਤਾਂ ਖਜੁਰਾਹੋ ਇੱਕ ਇਲਾਕਾ ਹੈ, ਮਤਲਬ ਮੱਧ ਪ੍ਰਦੇਸ਼ ਦੇ ਵਿੱਚ, ਉੱਥੇ ਜਿਹੜਾ ਹੈ ਇੱਕ ਬਹੁਤ ਵੱਡਾ ਵਿਸ਼ਨੂੰ ਭਗਵਾਨ ਦਾ ਮੰਦਿਰ ਬਣਿਆ ਹੋਇਆ ਹੈ।
ਜੀ। ਜੀ।
ਉਸ ਮੰਦਿਰ ਦੇ ਵਿੱਚ ਮਤਲਬ ਇੱਕ ਜਿਹੜੀ ਹੈਗੀ ਮੂਰਤੀ ਸੀ ਸੱਤ ਫੁੱਟ ਉੱਚੀ, ਔਰ ਉਹ ਮੂਰਤੀ ਜਿਹੜੀ ਹੈ ਖੰਡਿਤ ਹੋ ਗਈ ਸੀ।
ਜੀ। ਜੀ। ਠੀਕ ਹੈ ਜੀ।
ਮੂਰਤੀ ਖੰਡਿਤ ਹੋ ਗਈ ਤੇ ਮੂਰਤੀ ਦੀ ਖੰਡਨ ਨੂੰ ਲੈ ਕੇ ਕਿਸੇ ਵਿਅਕਤੀ ਨੇ ਸੁਪਰੀਮ ਕੋਰਟ ਦੇ ਵਿੱਚ ਆ ਕੇ ਪਟੀਸ਼ਨ ਦਾਇਰ ਕੀਤੀ ਕਿ ਜੀ ਜਿਹੜੀ ਹੈ ਮੂਰਤੀ ਦੀ ਮੁਰੰਮਤ ਕਰਵਾਈ ਜਾਵੇ ਜਾਂ ਮੂਰਤੀ ਮੁੜ ਸਥਾਪਿਤ ਕਰਵਾਈ ਜਾਵੇ।
ਜੀ। ਮੁਰੰਮਤ ਕਰਵਾਈ ਜਾਵੇ, ਸਥਾਪਿਤ ਕੀਤੀ ਜਾਵੇ, ਠੀਕ ਹੈ ਜੀ।
ਇਹਦੇ ਤੇ ਚੀਫ ਜਸਟਿਸ ਬੀ ਆਰ ਗਵਈ ਸਾਹਿਬ ਨੇ ਕਿਹਾ ਕਿ ਕਿਹੜਾ ਕੇਸ ਹੈ, ਅਜਿਹੇ ਕੇਸ ਤੁਸੀਂ ਕਿਉਂ ਦਾਇਰ ਕਰਦੇ ਹੋ?
ਜੀ। ਜੀ।
ਅਸਲ ਦੇ ਵਿੱਚ ਤੁਸੀਂ ਜਿਹੜੀ ਹੈਗੀ ਹੈ ਪਬਲਿਸਿਟੀ ਹਾਸਲ ਕਰਨ ਵਾਸਤੇ ਇਹ ਇਹੋ ਜਿਹੀਆਂ ਪਟੀਸ਼ਨਾਂ ਪਾਉਂਦੇ ਹੋ।
ਜੀ। ਪਟੀਸ਼ਨ ਪਾਉਣੇ ਹੋ, ਬਿਲਕੁਲ।
ਜਾਓ ਪ੍ਰਮਾਤਮਾ ਕੋਲੇ ਜਾ ਕੇ, ਵਿਸ਼ਨੂੰ ਭਗਵਾਨ ਕੋਲੇ ਜਾ ਕੇ ਤੁਸੀਂ ਬੇਨਤੀ ਕਰੋ ਕਿ ਪ੍ਰਬੰਧ ਕਰ ਲਵੇ ਉਹ ਆਪਦੀ ਆਪ ਹੀ, ਇਹ ਕੰਮ ਵਿਸ਼ਨੂੰ ਭਗਵਾਨ ਕਰਾਵੇ।
ਪ੍ਰਬੰਧ ਕਰੋ ਜੀ। ਜੀ।
ਇਹਨੂੰ ਆਪਾਂ ਦੋਨਾਂ ਪੱਖਾਂ ਤੋਂ ਲੈ ਸਕਦੇ ਹਾਂ। ਇੱਕ ਤਾਂ ਇਹ ਕਿ ਵੀ ਤੁਸੀਂ ਇਹਦਾ ਹੈਗਾ ਕਿਉਂ ਅਦਾਲਤ ਦਾ ਸਮਾਂ ਖਰਾਬ ਕਰਦੇ ਹੋ।
ਜੀ।
ਦੂਜੀ ਗੱਲ ਇਹ ਹੈ ਵੀ ਅਦਾਲਤਾਂ ਦਾ ਕੰਮ ਨਹੀਂ ਉਹਦੀ ਜਿਹੜੀ ਹੈਗੀ ਹੈ ਰਿਪੇਅਰ ਕਰਵਾਉਣੀ ਜਾਂ ਉਹਦੀ ਸਥਾਪਨਾ ਕਰਾਉਣੀ।
ਰਿਪੇਅਰ ਕਰਾਉਣੇ
ਕੰਮ ਕਿਹਦਾ ਹੈ?
ਜੀ।
ਕੰਮ ਜਿਹੜਾ ਹੈਗਾ ਸ਼ਰਧਾਲੂਆਂ ਦਾ ਹੈ।
ਜੀ।
ਜਿਹੜੇ ਪਰਮਾਤਮਾ ਨੂੰ, ਵਿਸ਼ਨੂੰ ਭਗਵਾਨ ਨੂੰ ਮੰਨਣ ਵਾਲੇ ਲੋਕ ਆ, ਜਿਹੜੇ ਉੱਥੇ ਆਉਂਦੇ ਜਾਂਦੇ ਆ, ਉਹਨਾਂ ਨੂੰ ਉਹ ਸ਼ਕਤੀ ਬਖਸ਼ੇ।
ਜੀ।
ਜਿਵੇਂ ਆਪਾਂ ਹੁਣ ਇੱਥੇ ਅਰਦਾਸ ਕਰਦੇ ਹਾਂ, ਅਰਦਾਸ ਦੇ ਵਿੱਚ ਵੀ ਆਪਾਂ ਕਹਿ ਦਿੰਦੇ ਹਾਂ ਕਿ ਵਾਹਿਗੁਰੂ ਸਾਨੂੰ ਆ ਸ਼ਕਤੀ ਦੇ, ਉਹ ਇਸ ਤਰ੍ਹਾਂ ਉਹਨਾਂ ਨੇ ਗੱਲ ਕਹਿਤੀ।
ਸ਼ਕਤੀ ਦੇ, ਬਿਲਕੁਲ ਜੀ। ਜੀ।
ਇਹਦੇ ਤੇ ਫਿਰ ਇੱਕ ਬਵਾਲ ਖੜਾ ਹੋਇਆ ਸੋਸ਼ਲ ਮੀਡੀਆ ਦੇ ਉੱਤੇ, ਇੱਕ ਮਤਲਬ ਜਿਹੜਾ ਅਡੰਬਰ ਬਣਾਇਆ ਗਿਆ ਕਿ ਚੀਫ ਜਸਟਿਸ ਜਿਹੜੇ ਹੈਗੇ ਆ ਸਨਾਤਨ ਧਰਮ ਦੇ ਉਲਟ ਹੈ।
ਜੀ। ਉਲਟ ਨੇ।
ਪਰ ਚੀਫ ਜਸਟਿਸ ਸਾਹਿਬ ਨੇ ਨਾਲ ਦੀ ਨਾਲ ਹੀ ਇਹਦਾ ਖੰਡਨ ਕੀਤਾ।
ਠੀਕ ਹੈ।
ਉਹਨਾਂ ਨੇ ਕਿਹਾ ਕਿ ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਮੈਂ ਇੱਜ਼ਤ ਕਰਦਾ, ਮਾਣ ਕਰਦਾ, ਮੈਂ ਕਿਸੇ ਵੀ ਧਰਮ ਦੇ ਖਿਲਾਫ ਨਹੀਂ ਹਾਂ।
ਸਤਿਕਾਰ ਕਰਦਾ, ਬਿਲਕੁਲ ਜੀ। ਨਹੀਂ ਆ, ਠੀਕ ਹੈ ਜੀ।
ਈਵਨ ਇੱਥੋਂ ਤੱਕ ਹੈ ਕਿ ਜਿਹੜੇ ਸਾਡੇ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ ਸਾਹਿਬ, ਉਹਨਾਂ ਨੇ ਵੀ ਕਿਹਾ ਮੈਂ ਚੀਫ ਜਸਟਿਸ ਨੂੰ ਦੇਖਦਾ, ਮੈਂ ਇਹਨਾਂ ਨੂੰ ਸੁਣਦਾ ਵੀ ਹੈਗਾ, ਮੈਂ ਇਹ ਜਿੱਥੇ ਜਿੱਥੇ ਵੀ ਜਾਂਦੇ ਆ ਲਗਭਗ ਇਹ ਸਾਰੇ ਧਰਮਾਂ ਦਾ ਸਤਿਕਾਰ ਕਰਦੇ।
ਜੀ। ਸਤਿਕਾਰ ਕਰਦੇ, ਬਿਲਕੁਲ ਜੀ।
ਇਹ ਗੱਲਾਂ ਆ ਗਈਆਂ।
ਜੀ।
ਇਹਦੇ ਉਲਟ ਹੁਣ ਇੱਕ ਵਿਅਕਤੀ ਜਿਹਦੀ ਇਕਹੱਤਰ ਵਰਿਆਂ ਦੀ ਉਮਰ ਹੈ ਔਰ ਉਹ ਪੇਸ਼ੇ ਤੋਂ ਇੱਕ ਵਕੀਲ ਹੈ, ਵਕੀਲ ਪੇਸ਼ੇ ਤੋਂ ਜਿਹੜਾ ਹੈਗਾ ਉਹ ਉੱਥੇ ਜਾਂਦਾ ਤੇ ਉਹ ਚੀਫ ਜਸਟਿਸ ਤੇ ਜਾ ਕੇ ਹਮਲਾ ਕਰਨ ਦੀ ਕੋਸ਼ਿਸ਼ ਕਰਦਾ।
ਜੀ। ਜੀ ਜੀ। ਹਮਲਾ ਕਰਨ ਦੀ ਕੋਸ਼ਿਸ਼, ਜੀ ਜੀ।
ਹੁਣ ਇਹ ਹਮਲਾ ਜਿਹੜਾ ਹੈਗਾ, ਇਹ ਹਮਲਾ ਚੀਫ ਜਸਟਿਸ ਦੇ ਉੱਤੇ ਜਿਹੜਾ ਕੀਤਾ ਗਿਆ, ਅਸਲ ਦੇ ਵਿੱਚ ਇਹਨੇ ਇੱਕ ਨਵਾਂ ਬਵਾਲ ਖੜਾ ਕਰਤਾ।
ਜੀ।
ਉਹ ਬਵਾਲ ਕੀ ਹੈ ਕਿ ਚੀਫ ਜਸਟਿਸ ਆਫ ਇੰਡੀਆ ਜਿਹੜੇ ਹੈਗੇ ਆ, ਇਹ ਉਸ ਭਾਈਚਾਰੇ ਚੋਂ ਆਉਂਦੇ ਆ ਜਿਸ ਭਾਈਚਾਰੇ ਨੂੰ ਸਦੀਆਂ ਤੋਂ ਮਤਲਬ ਜਿਹੜਾ ਹੈਗਾ ਇਹ ਕਿਸ ਨਾਲ ਨਖੇੜਿਆ ਹੋਇਆ, ਦੱਬੇ ਕੁਚਲੇ ਲੋਕਾਂ ਨੂੰ ਸਾਡੇ ਦੇਸ਼ ਦੇ ਵਿੱਚ ਨਖੇੜਿਆ ਹੋਇਆ ਹੈ।
ਅੱਛਾ ਜੀ। ਜੀ।
ਸਾਡੇ ਦੇਸ਼ ਦੇ ਵਿੱਚ ਕਿਸੇ ਵੇਲੇ ਮਨੂ ਸਿਮਰਤੀ ਪ੍ਰਬੰਧ ਜਿਹੜਾ ਉਹ ਲਾਗੂ ਹੁੰਦਾ ਸੀ, ਜਿਹਦੇ ਵਿੱਚ ਦਲਿਤ ਭਾਈਚਾਰੇ ਨੂੰ ਬਹੁਤ ਹੀ ਮਤਲਬ ਹੇਠਲੇ ਪੱਧਰ ਦਾ ਜਿਹੜਾ ਦਰਜਾ ਦਿੱਤਾ ਗਿਆ ਸੀ ਕਿ ਇਹ ਲੋਕ ਸਫਾਈ ਕਰਨ ਵਾਲੇ ਆ, ਗੰਦਮੰਦ ਚੁੱਕਣ ਵਾਲੇ ਲੋਕ ਹੈ।
ਜੀ। ਹੇਠਲੇ ਪੱਧਰ ਤੇ ਰੱਖ, ਜੀ ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਗੰਦ, ਬਿਲਕੁਲ ਬਿਲਕੁਲ ਬਿਲਕੁਲ।
ਉਸ ਭਾਈਚਾਰੇ ਦੇ ਵਿੱਚੋਂ ਕੋਈ ਬੰਦਾ ਆਉਂਦਾ, ਪੜ੍ਹਾਈ ਕਰਦਾ, ਪੜ੍ਹਾਈ ਕਰਕੇ ਉਹ ਇਸ ਕਾਬਲ ਬਣ ਜਾਂਦਾ ਕਿ ਉਹ ਜੱਜ ਬਣ ਜੇ ਤੇ ਉਹਦੇ ਵਿੱਚ ਇੰਨੀ ਕਾਬਲੀਅਤ ਆ ਜਾਂਦੀ ਹੈ ਕਿ ਉਹ ਦੇਸ਼ ਦਾ ਸੁਪਰੀਮ ਕੋਰਟ ਦਾ ਜੱਜ ਬਣਦਾ।
ਸੁਪਰੀਮ ਕੋਰਟ ਦਾ ਜੱਜ ਬਣ, ਬਿਲਕੁਲ।
ਮੈਂ ਪ੍ਰਵਿੰਦਰ ਤੁਹਾਨੂੰ ਦੱਸਣਾ ਚਾਹੂੰਗਾ ਕਿ ਸਾਡੇ ਬਹੁਤ ਸਾਰੇ ਜੱਜ ਜਿਹੜੇ ਹੈਗੇ ਜਿਨ੍ਹਾਂ ਦਾ ਬੜਾ ਵੱਡਾ ਨਾਂ ਸੀ, ਐਨ ਆਖਰੀ ਸਮੇਂ ਦੇ ਆ ਕੇ ਆ ਕੇ ਉਹ ਕੁਝ ਅਜਿਹੇ ਫੈਸਲੇ ਕਰਦੇ ਹੈ ਜਿਹੜੇ ਫੈਸਲੇ ਕਾਨੂੰਨ ਦੇ ਵੀ ਉਲਟ ਹੁੰਦੇ ਆ ਤੇ ਆਮ ਲੋਕਾਂ ਦੀਆਂ ਭਾਵਨਾਵਾਂ ਦੇ ਵੀ ਉਲਟ ਹੁੰਦੇ ਆ, ਤੇ ਉਹ ਫੈਸਲੇ ਕਈ ਵਾਰੀ ਸਮਾਜ ਦੇ ਵਿੱਚ ਕੁੜੱਤਣ ਪੈਦਾ ਕਰ ਦਿੰਦੇ।
ਜੀ। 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 ਉਲਟ ਹੁੰਦੇ ਜੀ, ਕੁੜੱਤਣ ਪੈਦਾ ਕਰਦੇ, ਬਿਲਕੁਲ ਜੀ, ਬਿਲਕੁਲ।
ਪਰ ਉਹ ਜਦੋਂ ਉਹ ਕਿਉਂ ਕਰਦੇ ਇਹੋ ਜਿਹੇ ਫੈਸਲੇ?
ਜੀ।
ਕਿਉਂਕਿ ਉਹਨਾਂ ਨੂੰ ਇਹ ਲਾਲਚ ਹੁੰਦਾ ਹੈ ਕਿ ਉਹਨਾਂ ਨੇ ਅਗਲੇ ਦਿਨਾਂ ਦੇ ਵਿੱਚ ਜਦੋਂ ਰਿਟਾਇਰ ਹੋਣਾ ਹੈ, ਉਹਨਾਂ ਨੂੰ ਕਿਸੇ ਨਾ ਕਿਸੇ ਉੱਚੇ ਅਹੁਦੇ ਤੇ ਨਿਯੁਕਤੀ ਮਿਲ ਜੇ।
ਨਿਯੁਕਤੀ ਮਿਲ ਜਾਂਦੀ ਹੈ, ਬਿਲਕੁਲ।
ਅਰੁਣ ਜੇਤਲੀ ਸਾਹਿਬ ਇਸ ਦੇਸ਼ ਦੇ ਬਹੁਤ ਵੱਡੇ ਆਗੂ ਹੋਏ ਆ, ਉਹ ਲਾ ਮਿਨਿਸਟਰ ਵੀ ਰਹੇ ਆ ਤੇ ਉਹ ਫਾਈਨਾਂਸ ਮਿਨਿਸਟਰ ਵੀ ਰਹੇ ਆ।
ਜੀ।
ਅਰੁਣ ਜੇਤਲੀ ਸਾਹਿਬ ਨੇ ਇਹ ਗੱਲ ਪਾਰਲੀਮੈਂਟ ਦੇ ਵਿੱਚ ਕਹਿਤੀ ਸੀ, ਗਵਾਹੀ ਹੈ ਉਹਨਾਂ ਦੀ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਇਹ ਕਹਿਤੀ ਸੀ ਕਿ ਕਿਸੇ ਜੱਜ ਦਾ ਜਿਹੜਾ ਰਿਟਾਇਰਮੈਂਟ ਤੋਂ ਬਾਅਦ ਉਹਨੂੰ ਅਹੁਦਾ ਕੀ ਮਿਲਣਾ, ਇਹ ਮਗਰਲੇ ਸਾਲਾਂ ਦੇ ਵਿੱਚ ਜਦੋਂ ਉਹਦੀ ਰਿਟਾਇਰਮੈਂਟ ਨੇੜੇ ਹੁੰਦੇ ਆ, ਉਹਦੇ ਵੱਲੋਂ ਕੀਤੇ ਹੋਏ ਫੈਸਲੇ ਆ ਜਿਹੜੇ ਉਹਨਾਂ ਤੇ ਨਿਰਭਰ ਹੁੰਦਾ ਕਿ ਉਹ ਫੈਸਲੇ ਕਿਹੋ ਜਿਹੇ ਕਰਦਾ।
ਜੀ। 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 ਨਿਰਭਰ ਕੀ ਕਹੇ ਜੇ ਕਰਦਾ ਜੀ,
ਭਾਵ ਜੇ ਤਾਂ ਉਹ ਫੈਸਲੇ ਸਰਕਾਰ ਦੇ ਮੁਤਾਬਕ ਕਰਦਾ ਹੈ ਤਾਂ ਉਹ ਬੰਦੇ ਨੂੰ ਮਤਲਬ ਜਿਹੜਾ ਹੈਗਾ ਉੱਚੇ ਅਹੁਦੇ ਤੇ ਲਾਇਆ ਜਾਊਗਾ, ਤੇ ਜੇ ਉਹ ਬੰਦਾ ਮਤਲਬ ਸਰਕਾਰ ਦੇ ਮੁਤਾਬਕ ਫੈਸਲੇ ਨਹੀਂ ਕਰਦਾ ਤਾਂ ਫਿਰ ਉਹਨੂੰ ਦਰਗੁਜ਼ਰ ਕਰ ਦਿੰਦਾ, ਉਹਨੂੰ ਨਜ਼ਰ ਅੰਦਾਜ਼ ਕਰ ਦਿੱਤਾ ਜਾਂਦਾ।
ਮੁਤਾਬਕ ਕਰਦਾ ਜੀ, ਉੱਚੇ ਅਹੁਦੇ ਦੇ ਦਿੰਦੇ ਆ ਜੀ, ਉਲਟ ਚੱਲਦਾ ਜੀ, ਦਰਗੁਜ਼ਰ ਕਰਦੇ, ਬਿਲਕੁਲ ਕਰਦੇ, ਨਜ਼ਰਅੰਦਾਜ਼ ਕਰਦੇ।
ਜਸਟਿਸ ਬੀ ਆਰ ਗਵਈ ਦੇਸ਼ ਦੇ ਪਹਿਲੇ ਜੱਜ ਹੈ ਜਿਨ੍ਹਾਂ ਨੇ ਇਹ ਐਲਾਨ ਕਰਤਾ ਕਿ ਆਫਟਰ ਰਿਟਾਇਰਮੈਂਟ, ਰਿਟਾਇਰਮੈਂਟ ਤੋਂ ਬਾਅਦ, ਸੇਵਾ ਮੁਕਤੀ ਤੋਂ ਬਾਅਦ ਮੈਂ ਕੋਈ ਵੀ ਉੱਚਾ ਅਹੁਦਾ ਨਹੀਂ ਲਊਂਗਾ।
ਜੀ। ਜੀ। ਅਹੁਦਾ ਨਹੀਂ ਲਊਂਗਾ। ਅੱਛਾ ਜੀ, ਵੈਰੀ ਗੁੱਡ।
ਜਿਸ ਬੰਦੇ ਨੇ ਇਹ ਐਲਾਨ ਕਰਤਾ ਤਾਂ ਉਹ ਫੈਸਲੇ ਵੀ ਵਧੀਆ ਕਰਦਾ।
ਬਿਲਕੁਲ ਜੀ, ਬਿਲਕੁਲ।
ਜੇ ਉਹਦੇ ਅਦਾਲਤ ਦੇ ਵਿੱਚ ਕੁਝ ਇਸ ਕਿਸਮ ਦੇ ਊਟ ਪਟਾਂਗ ਕੇਸ ਆਉਂਦੇ ਤਾਂ ਕਹੂਗਾ ਇਹਨਾਂ ਨੂੰ ਪਾਸੇ ਕਰ ਲਓ।
ਪਾਸੇ ਕਰਦੇ ਜੀ।
ਕੱਲ ਵੀ ਜਦੋਂ ਇਸ ਬੰਦੇ ਨੇ ਉਤੇ ਅਟੈਕ ਕੀਤਾ, ਯਤਨ ਕੀਤਾ ਅਟੈਕ ਕਰਨ ਦਾ, ਤਾਂ ਉਸੇ ਵੇਲੇ ਮਤਲਬ ਹੜਕੰਪ ਮਚ ਗਿਆ।
ਜੀ ਜੀ
ਸਾਰੇ ਜਿਹੜੇ ਵਕੀਲ ਸਾਹਿਬਾਨ ਸੀ ਉਹ ਸਾਇਲੈਂਟ ਹੋ ਗਏ, ਚੁੱਪਚਾਪ ਹੋ ਗਏ।
ਜੀ ਜੀ ਜੀ
ਤਾਂ ਉਦੋਂ ਵੀ ਗਵਈ ਸਾਹਿਬ ਨੇ ਇਹੀ ਗੱਲ ਕਹੀ, ਚੀਫ ਜਸਟਿਸ ਆਫ ਇੰਡੀਆ ਨੇ, ਕਿ ਮੇਰੇ ਤੇ ਇਹਨਾਂ ਚੀਜ਼ਾਂ ਦਾ ਕੋਈ ਅਸਰ ਨਹੀਂ, ਕੈਰੀ ਔਨ, ਆਪਾਂ ਆਪਣਾ ਕੰਮ ਕਰੀਏ ਤੇ ਆਪਾਂ ਨੂੰ ਆਪਣਾ ਕੰਮ ਕਰਨ ਕਰਨਾ ਚਾਹੀਦਾ, ਤੇ ਉਹ ਆਪਣਾ ਕੰਮ ਕਰਦੇ ਰਹੇ।
ਕੋਈ ਅਸਰ ਨਹੀਂ ਹੈ, ਬਿਲਕੁਲ ਜੀ, ਕਹਿ ਕਰਨਾ ਚਾਹੀਦਾ ਹੈ। ਜੀ ਜੀ ਜੀ
ਇਹ ਇਸ ਕਰਕੇ ਮਤਲਬ ਜਿਹੜਾ ਇੱਕ ਬਹਾਨਾ ਅਜਿਹਾ ਬਣਾਇਆ ਜਿਹੜੇ ਬਹਾਨੇ ਦੇ ਨਾਲ ਮਤਲਬ ਹੈ ਚੀਫ ਜਸਟਿਸ ਨੂੰ ਟਾਰਗੇਟ ਨਹੀਂ ਕੀਤਾ ਗਿਆ।
ਹੂੰ ਜੀ
ਅਸਲ ਦੇ ਵਿੱਚ ਚੀਫ ਜਸਟਿਸ ਦੇ ਬਹਾਨੇ ਭਾਰਤੀ ਸਵਿਧਾਨ ਦੇ ਉੱਤੇ ਇਹ ਇੱਕ ਗੰਭੀਰ ਹਮਲਾ ਹੈ, ਕਿਉਂਕਿ ਭਾਰਤ ਦਾ ਸਵਿਧਾਨ ਜਿਹੜਾ ਸੈਕੂਲਰਿਜ਼ਮ ਦੀ ਗੱਲ ਕਰਦਾ ਹੈ, ਤੇ ਸੈਕੂਲਰ ਭਾਰਤ ਦੇ ਵਿੱਚ ਜੇ ਆਪਾਂ ਕਿਸੇ ਧਰਮ ਦੀ ਵਿਸ਼ੇਸ਼ ਦੀ ਗੱਲ ਕਰੀਏ ਕਿ ਆਹ ਧਰਮ ਨੂੰ ਜੀ ਛਟਿਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਹਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਅਸੀਂ ਸਮਾਜ ਦੇ ਵਿੱਚ ਫਿਰਕਾ ਪ੍ਰਸਤੀ ਪੈਦਾ ਕਰਾਂਗੇ।
ਗੰਭੀਰ ਹਮਲਾ ਜੀ। ਜੀ ਜੀ ਬਿਲਕੁਲ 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 ਜੀ।
ਸਾਡੇ ਇੱਕ ਇੱਥੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਬੜੇ ਤੇਜ਼ ਤਰਾਰ ਆਗੂ ਹੈ, ਜਿਨ੍ਹਾਂ ਦਾ ਨਾਮ ਹੈ ਨਿਸ਼ੀਕਾਂਤ ਦੂਬੇ।
ਜੀ ਨਿਸ਼ੀਕਾਂਤ ਦੁਬੇ ਜੀ
ਹਾਂ, ਨਿਸ਼ੀਕਾਂਤ ਦੂਬੇ ਹੋਰਾਂ ਨੇ ਦੋ ਹਜ਼ਾਰ ਪੱਚੀ ਚ ਇਸੇ ਸਾਲ ਦੇ ਵਿੱਚ ਹੀ ਇੱਕ ਬਿਆਨ ਦਿੱਤਾ ਸੀ।
ਜੀ।
ਫਿਰ ਉਹਨਾਂ ਨੇ ਆਪਣਾ ਜਿਹੜਾ ਟਵੀਟ ਦੇ ਉੱਤੇ ਵੀ, ਜਿਹਨੂੰ ਆਪਾਂ ਐਕਸ ਕਹਿ ਦਿੰਦੇ, ਉਹਦੇ ਤੇ ਵੀ ਲਿਖ ਦਿੱਤਾ ਸੀ ਕਿ ਭਾਰਤ ਦੀ ਜੁਡੀਸ਼ਰੀ, ਭਾਰਤ ਦੀ ਸੁਪਰੀਮ ਕੋਰਟ ਹੈ ਜਿਹੜੀ, ਇਹ ਦੇਸ਼ ਦੇ ਵਿੱਚ ਧਾਰਮਿਕ ਜਿਹੜੀ ਹੈਗੀ ਆ ਲੜਾਈਆਂ ਝਗੜੇ ਕਰਵਾ ਰਹੀ ਹੈ।
ਜੀ ਜੀ ਬਿਲਕੁਲ ਬਿਲਕੁਲ ਜੀ
ਦੇਸ਼ ਦੇ ਵਿੱਚ ਜਿਹੜੇ ਲੜਾਈਆਂ ਝਗੜੇ ਹੋ ਰਹੇ ਆ ਉਹ ਭਾਰਤ ਦੀ ਜੁਡੀਸ਼ਰੀ ਕਰਵਾ ਰਹੀ ਹੈ।
ਜੀ
ਹੁਣ ਤੁਸੀਂ ਇਹ ਦੇਖੋ ਕਿ ਪਾਰਲੀਮੈਂਟ ਦਾ ਮੈਂਬਰ ਇਹ ਗੱਲ ਕਹਿ ਰਿਹਾ, ਜੁਡੀਸ਼ਰੀ ਨੂੰ ਟਾਰਗੇਟ ਕਰ ਰਿਹਾ ਹੈ।
ਜੀ ਜੀ
ਚਾਹੀਦਾ ਇਹ ਸੀ ਕਿ ਉਹਦੇ ਖਿਲਾਫ ਕਾਰਵਾਈ ਹੁੰਦੀ, ਲੇਕਿਨ ਕਾਰਵਾਈ ਕੋਈ ਨਹੀਂ ਹੋਈ, ਨਾ ਗ੍ਰਹਿ ਮੰਤਰੀ ਬੋਲੇ ਨਾ ਪ੍ਰਧਾਨ ਮੰਤਰੀ ਬੋਲੇ।
ਕਾਰਵਾਈ ਹੁੰਦੀ, ਬਿਲਕੁਲ ਜੀ। ਜੀ ਕੋਈ ਵੀ ਨਹੀਂ ਬੋਲਿਆ ਉਹਨਾਂ ਚੋਂ ਜੀ।
ਜੇ ਬੋਲਿਆ ਤਾਂ ਸਿਰਫ ਇੱਕ ਬੰਦਾ ਬੋਲਿਆ ਜਿਹਦਾ ਨਾਂ ਹੈਗਾ ਜੇਪੀ ਨੱਡਾ।
ਜੀ ਪਿੰਡੜਾ ਜੀ
ਜੇਪੀ ਨੱਡਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਹੈ, ਤੇ ਬੋਲਿਆ ਕੀ ਉਹ?
ਜੀ
ਉਹ ਬੋਲਿਆ ਇਹ ਕਿ ਇਹ ਜੋ ਜਿਹੜੇ ਇਹਨਾਂ ਦੇ ਆਪਣੇ ਨਿਸ਼ੀਕਾਂਤ ਦੂਬੇ ਸਾਹਿਬ ਨੇ ਜੋ ਕੁਝ ਬੋਲਿਆ, ਇਹ ਉਹਨਾਂ ਦੇ ਨਿੱਜੀ ਵਿਚਾਰ ਹੈ।
ਨਿੱਜੀ ਵਿਚਾਰ ਹੈ, ਠੀਕ ਹੈ ਜੀ।
ਭਾਰਤੀ ਜਨਤਾ ਪਾਰਟੀ ਨਾ ਇਹਨਾਂ ਦਾ ਪੁਸ਼ਟੀ ਕਰਦੀ ਹੈ ਤੇ ਨਾ ਵਿਰੋਧ ਕਰਦੀ ਹੈ, ਨਿੱਜੀ ਨਿੱਜੀ ਹੈ।
ਵਿਰੋਧ ਕਰਦੇ ਨਿੱਜੀ ਹੈ ਜੀ।
ਅਸੀਂ ਇਹਦੇ ਨਾਲ ਸਹਿਮਤ ਨਹੀਂ। ਇੱਕ ਪਾਰਲੀਮੈਂਟ ਦਾ ਮੈਂਬਰ ਹੈ, ਦੇਸ਼ ਦੀ ਜੁਡੀਸ਼ਰੀ ਦੇ ਉੱਤੇ ਇਹ ਹਮਲਾ ਕਵੇ ਕਰੇ, ਉਹ ਇਹ ਕਵੇ ਦੇਸ਼ ਦੀ ਜੁਡੀਸ਼ਰੀ ਦੇ ਬਾਰੇ ਕਿ ਇਹ ਕੁਝ ਅਜਿਹੇ ਫੈਸਲੇ ਕਰਦੀ ਹੈ ਕਿ ਪਾਰਲੀਮੈਂਟ ਦੀ ਤਾਂ ਲੋੜ ਹੀ ਨਹੀਂ, ਪਾਰਲੀਮੈਂਟ ਨੂੰ ਇਹ ਬੰਦ ਕਰ ਦੇਣਾ ਚਾਹੀਦਾ ਹੈ।
ਜੀ ਲੋੜ ਹੀ ਹੈ ਨਹੀਂ, ਬਿਲਕੁਲ। ਬੰਦ ਕਰ ਦਿਓ, ਬੰਦ ਕਰ ਦਿਓ।
ਪਾਰਲੀਮੈਂਟ ਭਵਨ ਇੱਕ ਨੇ ਜਿਹੜੇ ਥੱਲੇ ਟਰੋਲਿੰਗ ਪਾਰਟੀ ਹੁੰਦੀ ਹੈ, ਜਿਹੜੇ ਵਾਹਵਾ ਮਗਰ ਵਾਹਵਾ ਕਰਨ ਵਾਲੇ ਹੁੰਦੇ, ਉਹਨਾਂ ਦੇ ਵਿੱਚੋਂ ਮੈਂ ਪੜ੍ਹ ਰਿਹਾ ਸੀ, ਇੱਕ ਨੇ ਲਿਖਤਾ ਕਿ ਪਾਰਲੀਮੈਂਟ ਭਵਨ ਨੂੰ ਕਿਰਾਏ ਤੇ ਦੇ ਦਿਓ।
ਤਾੜਾ ਤਾੜੀਆਂ ਮਾਰਨ। ਅੱਛਾ ਜੀ।
ਪਾਰਲੀਮੈਂਟ ਨੇ ਕਾਨੂੰਨ ਬਣਾਉਣਾ ਹੁੰਦਾ ਹੈ, ਕਾਨੂੰਨ ਦੀ ਵਿਆਖਿਆ ਕਰਨੀ ਹੁੰਦੀ ਹੈ ਜੁਡੀਸ਼ਰੀ ਨੇ।
ਕਾਨੂੰਨ ਬਣਾਉਣਾ ਹੁੰਦਾ, ਬਿਲਕੁਲ ਜੀ।
ਕੀ ਕਾਨੂੰਨ ਭਾਰਤ ਦੀ ਮੂਲ ਸਵਿਧਾਨ ਆ, ਜਿਹੜੀ ਭਾਰਤੀ ਸਵਿਧਾਨ ਦੀ ਮੂਲ ਭਾਵਨਾ ਉਹਦੇ ਮੁਤਾਬਕ ਹੈ ਜਾਂ ਉਹਦੇ ਉਲਟ ਹੈ?
ਮੁਤਾਬਕ ਹੈ, ਉਲਟਾ ਹੈ ਜੀ, ਬਿਲਕੁਲ ਬਿਲਕੁਲ
ਜਿਹੜਾ ਭਾਰਤੀ ਸਵਿਧਾਨ ਬਣਿਆ, ਭਾਰਤੀ ਸਵਿਧਾਨ ਭਾਰਤ ਦੇ ਬਹੁਤ ਵਿਦਵਾਨ ਲੋਕਾਂ ਨੇ ਬਣਾਇਆ ਹੋਇਆ ਔਰ ਬੜਾ ਲੰਬਾ ਸਮਾਂ ਇਹਦੇ ਤੇ ਬਹਿਸ ਹੁੰਦੀ ਸੀ।
ਜੀ। ਬਹਿਸ ਹੁੰਦੀ ਸੀ
ਉਹਦੇ ਵਿੱਚ ਉਹਨਾਂ ਨੇ ਦੇਖਿਆ ਗਿਆ ਕਿ ਆਹ ਮੂਲ ਹੈ, ਇਹ ਮੂਲ ਜਿਹੜਾ ਹੈਗਾ ਸਵਿਧਾਨ ਨਿਚੋੜ ਹੈ।
ਜੀ। ਨਿਚੋੜ, ਬਿਲਕੁਲ ਜੀ।
ਇਸ ਨਿਚੋੜ ਦੇ ਉਲਟ ਪਾਰਲੀਮੈਂਟ ਵੀ ਨਹੀਂ ਜਾ ਸਕਦੀ, ਇਹਦੇ ਖਿਲਾਫ ਕੋਈ ਵੀ ਨਹੀਂ।
ਕੋਈ ਵੀ ਨਹੀਂ ਜਾ ਸਕਦਾ ਜੀ।
ਜੇ ਪਾਰਲੀਮੈਂਟ ਦੇ ਵਿੱਚ ਕਿਸੇ ਪਾਰਟੀ ਦੀ ਬਹੁਗਿਣਤੀ ਹੈ, ਮੰਨ ਲਓ ਅੱਜ ਭਾਰਤੀ ਜਨਤਾ ਪਾਰਟੀ ਦੀ ਬਹੁਗਿਣਤੀ ਹੈ, ਭਾਰਤੀ ਜਨਤਾ ਪਾਰਟੀ ਪ੍ਰੋ ਹਿੰਦੂਤਵ ਹੈ, ਉਹ ਕਹੇ ਵੀ ਅਸੀਂ ਇਸ ਦੇਸ਼ ਦੇ ਵਿੱਚ ਹਿੰਦੂਤਵ ਕਾਨੂੰਨ, ਮਨੂ ਸਿਮਰਤੀ ਕਾਨੂੰਨ ਲਾਗੂ ਕਰਨਾ ਹੈ, ਉਹ ਪਾਰਲੀਮੈਂਟ ਦੇ ਵਿੱਚ ਅਮੈਂਡਮੈਂਟ ਵੀ ਕਰ ਦੇਵੇ, ਤਾਂ ਉਹਨੂੰ ਜਿਹੜੀ ਹੈਗੀ ਹੈ ਭਾਰਤੀ ਸਵਿਧਾਨ ਦੀ ਮੂਲ ਭਾਵਨਾ ਦੇ ਉਲਟਾ ਤੇ ਸਵਿਧਾਨ ਉਹਦੀ ਇਜਾਜ਼ਤ ਕਿਵੇਂ ਦੇਊਗਾ?
ਜੀ ਬ- ਜੀ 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 ਬਿਲਕੁਲ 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 ਜੀ। ਬਿਲਕੁਲ ਜੀ। ਜਾਂ ਕਿਵੇਂ ਦੇਊਗਾ? ਨਹੀਂ ਦੇਊਗਾ ਜੀ, ਨਹੀਂ
ਠੀਕ ਹੈ, ਸੋ ਇਹ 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 ਦੇਖਣਾ ਕੰਮ ਕਿਹਦਾ? ਜੁਡੀਸ਼ਰੀ ਦਾ।
ਜੁਡੀਸ਼ਰੀ ਦਾ ਕੰਮ ਹੈ, ਬਿਲਕੁਲ
ਜੁਡੀਸ਼ਰੀ ਨੇ ਦੇਖਣਾ ਕਿ ਭਾਰਤੀ ਸਵਿਧਾਨ ਮੁਤਾਬਕ ਚੱਲਦਾ ਕੰਮ ਚੱਲ ਰਿਹਾ ਕਿ ਗਲਤ ਚੱਲ ਰਿਹਾ।
ਜੀ ਜੀ
ਜੇ ਕੋਈ ਵੀ ਕਾਨੂੰਨ ਬਣਾ, ਇੰਦਰਾ ਗਾਂਧੀ ਨੇ ਦੇਸ਼ ਦੇ ਵਿੱਚ ਐਮਰਜੈਂਸੀ ਲਾਤੀ ਸੀ ਔਰ ਉਸ ਐਮਰਜੈਂਸੀ ਦੇ ਵਿਰੋਧ ਦੇ ਵਿੱਚ ਵੀ ਜਿਹੜੀ ਹੈਗੀ ਹੈ ਦੇਸ਼ ਦੀ ਸੁਪਰੀਮ ਕੋਰਟ ਖੜੀ ਸੀ।
ਜੀ ਜੀ ਬਿਲਕੁਲ ਬਿਲਕੁਲ ਜੀ।
ਕੇਸ਼ਵਾਨੰਦ ਭਾਰਤੀ ਕੇਸ ਹੈ ਇੱਕ।
ਜੀ।
ਕੇਸ਼ਵਾਨੰਦ ਭਾਰਤੀ ਕੇਸ ਦੇ ਵਿੱਚ ਉਹਦੀ ਵਿਆਖਿਆ ਕੀਤੀ ਸੀ ਕਿ ਸੁਪਰੀਮ ਕੋਰਟ ਨੇ, ਉਹਨੇ ਕਿਹਾ ਸੀ ਗਲਤ ਹੈ।
ਜੀ।
ਇਹ ਕੇਸ਼ਵਾਨੰਦ ਭਾਰਤੀ ਦੇ ਵਿੱਚ ਜਿਹੜਾ ਜਬਲਪੁਰ ਦਾ ਜਿਹੜਾ ਜਿਹੜਾ ਮੈਜਿਸਟ੍ਰੇਟ ਸੀ, ਜਿਹਨੇ ਉੱਥੇ ਪਾਬੰਦੀ ਲਾਈ ਸੀ ਲੋਕਾਂ ਦੇ ਉੱਤੇ, ਉਹਨਾਂ ਦੀਆਂ ਗ੍ਰਿਫਤਾਰੀਆਂ ਹੋ ਗਈਆਂ ਸੀ, ਉਹਦੇ ਤੇ ਵੀ ਕੋਈ ਬੰਦਾ ਕਾਨੂੰਨ ਕੋਲ ਜਾ ਹੀ ਨਹੀਂ ਸਕਦਾ।
ਜੀ। ਬਿਲਕੁਲ ਬਿਲਕੁਲ ਸਹੀ ਹੈ।
ਉਹਨਾਂ ਨੇ ਪਾਬੰਦੀ ਲਾਤੀ ਸੀ ਜੇ ਕੋਈ ਦੇਸ਼ ਦਾ ਸਵਿਧਾਨ ਮੁਲਤਵੀ ਹੋ ਗਿਆ ਸੀ, ਇੱਕ ਕਾਨੂੰਨ ਕੋਲ ਜਾ ਨਹੀਂ ਸਕਦੇ। ਉਹਨੇ ਕਿਹਾ ਜਾ ਸਕਦੇ ਹੈ, ਇਹਨਾਂ ਨੂੰ ਕਾਨੂੰਨ ਦੀ ਇਜਾਜ਼ਤ ਹੈ।
ਜੀ।
ਸੋ ਕੁੱਲ ਮਿਲਾ ਕੇ ਆਪਾਂ ਦੇਖੀਏ ਤਾਂ ਇਹਦੇ ਪਿੱਛੇ ਅਸਲ ਦੇ ਵਿੱਚ ਕਾਰਨ ਕੀ ਹੈ, ਤੁਸੀਂ ਪੁੱਛਿਆ ਸੀ, ਮੈਂ ਕਹਿੰਦਾ ਕਾਰਨ ਇਹ ਹੈ ਕਿ ਨਿਸ਼ਾਨਾ ਤਾਂ ਹੈਗਾ ਭਾਰਤੀ ਸਵਿਧਾਨ ਤੇ ਹਮਲਾ ਕਿਹਦਾ ਕਿਹਦੇ ਤੇ ਕੀਤਾ?
ਜੀ
ਦੇਸ਼ ਦੇ ਚੀਫ ਜਸਟਿਸ ਤੇ, ਕਿਉਂਕਿ ਭਾਰਤੀ ਸਵਿਧਾਨ ਦੀ ਜਿਹੜੀ ਹੈਗੀ ਹੈ ਸੁਰੱਖਿਆ ਉਹ ਜੁਡੀਸ਼ਰੀ ਦੇ ਹਵਾਲੇ ਹੈ ਤੇ ਜਿਹਨੇ ਸੁਰੱਖਿਆ ਕਰਨੀ ਹੈ, ਜੇ ਉਹਨੂੰ ਨਿਸ਼ਾਨਾ ਬਣਾਓਗੇ ਤਾਂ ਆਟੋਮੈਟਿਕਲੀ ਫਿਰ ਸਵਿਧਾਨ ਵੀ ਤੁਸੀਂ ਜਿਹੜਾ ਹੈਗਾ ਉਹਨੂੰ ਵੀ ਖਤਮ ਕਰਨ ਵਾਲੇ ਪਾਸੇ ਵਧੋਗੇ ਜੀ।
ਜੀ ਹਵਾਲੇ। ਜੀ ਢਿੱਲੋਂ ਸਾਹਿਬ, ਇੱਕ ਇਹ ਦੱਸੋ ਵੀ ਇਹਦੇ ਤੇ ਕੀ ਕੀ ਪ੍ਰਤੀਕਰਮ ਹੋ ਰਹੇ ਆ ਹੁਣ ਤੱਕ ਜੀ?
ਪ੍ਰਤੀਕਰਮ ਇਹਦੇ ਤੇ ਹੈ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਬੋਲੇ ਹੈ ਨਰਿੰਦਰ ਮੋਦੀ ਜੀ।
ਜੀ ਜੀ।
ਨਰਿੰਦਰ ਮੋਦੀ ਹੋਰਾਂ ਨੇ ਕਿਹਾ ਕਿ ਇਹ ਜੋ ਕੁਛ ਹੋਇਆ ਮਾੜਾ ਹੋਇਆ ਹੈ।
ਜੀ।
ਔਰ ਉਹਨਾਂ ਨੇ ਕਿਹਾ ਮੈਂ ਚੀਫ ਜਸਟਿਸ ਦੀ ਸ਼ਲਾਘਾ ਕਰਦਾ ਕਿ ਚੀਫ ਜਸਟਿਸ ਬਿਲਕੁਲ ਕੰਮ ਕਰਦੇ ਰਹੇ।
ਜੀ।
ਔਰ ਚੀਫ ਜਸਟਿਸ ਨੂੰ ਵੀ ਉਹਨਾਂ ਨੇ ਜਿਹੜਾ ਹੈਗਾ ਜਿਹੜਾ ਜਾ ਕੇ ਮਤਲਬ ਜਿਹੜੀ ਹੈਗੀ ਉਹਨਾਂ ਨੂੰ ਟੈਲੀਫੋਨ ਵੀ ਕੀਤਾ, ਸਾਰੀ ਗੱਲਬਾਤ ਉਹਨਾਂ ਨੇ ਕੀਤੀ ਇਹ।
ਜੀ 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 ਜੀ
ਇਹਦੇ ਨਾਲ ਜੇ ਆਪਾਂ ਦੇਖੀਏ, ਆਪੋਜੀਸ਼ਨ ਵਾਲੇ ਪਾਸਿਓਂ ਪ੍ਰਤੀਕਰਮ ਕਾਫੀ ਹੋਏ ਹੈ।
ਜੀ।
ਸੋਨੀਆ ਗਾਂਧੀ ਜਿਹੜੀ ਇਸ ਵੇਲੇ ਰਿਟਾਇਰ ਹੋ ਚੁੱਕੀ ਹੈ ਔਰ ਰਾਜ ਸਭਾ ਦੀ ਮੈਂਬਰ ਹੈ, ਉਹਨੇ ਵੀ ਇਹਦੀ ਨਿਖੇਧੀ ਕੀਤੀ ਹੈ।
ਹੂੰ।
ਪ੍ਰਿਯੰਕਾ ਗਾਂਧੀ ਵਾਡਰਾ ਨੇ ਵੀ ਇਹਦੀ ਨਿਖੇਧੀ ਕੀਤੀ ਹੈ। ਈਵਨ ਜਿਹੜੇ ਹੈਗੇ ਆ ਕਾਂਗਰਸ ਪਾਰਟੀ ਦੇ ਪ੍ਰੈਜ਼ੀਡੈਂਟ ਮਲਕ ਅਮ, ਅਰਜੁਨ ਖੜਗੇ, ਖੜਗੇ ਸਾਹਿਬ ਵੀ ਉਸੇ ਭਾਈਚਾਰੇ ਚ ਆਉਂਦੇ, ਉਹ ਵੀ ਦਲਿਤ ਭਾਈਚਾਰੇ ਚ ਆਉਂਦੇ।
ਜੀ ਖੜਗੇ ਜੀ। ਜੀ।
ਸਾਡੇ ਪ੍ਰੈਜ਼ੀਡੈਂਟ ਚੀਫ ਜਸਟਿਸ ਸਾਹਿਬ ਵੀ ਦਲਿਤ ਭਾਈਚਾਰੇ ਚ ਆਉਂਦੇ।
ਜੀ।
ਤੁਸੀਂ ਦੇਖੋ ਕਿ ਸਾਡੀ ਰਾਸ਼ਟਰਪਤੀ ਮੈਡਮ ਵੀ ਜਿਹੜੀ ਹੈਗੀ ਆ ਉਹ ਦਲਿਤ ਭਾਈਚਾਰੇ ਚੋਂ ਆਉਂਦੇ ਆ।
ਬਿਲਕੁਲ ਬਿਲਕੁਲ।
ਇਸ ਕਰਕੇ ਮਤਲਬ ਜਿਹੜਾ ਹੈਗਾ ਉਹਨਾਂ ਵਾਲੇ ਪਾਸੋਂ ਪ੍ਰਤੀਕਰਮ ਆਏ ਆ ਜਾਂ ਆਮ ਲੋਕਾਂ ਵੱਲੋਂ ਪ੍ਰਤੀਕਰਮ ਆਏ ਆ, ਪਰ ਨੈਗੇਟਿਵ ਪ੍ਰਤੀਕਰਮ ਵੀ ਆਏ।
ਜੀ।
ਜਿਸ ਬੰਦੇ ਨੇ ਹਮਲਾ ਕੀਤਾ ਉਹਦੇ ਲਈ ਇੱਕ ਟ੍ਰੋਲਿੰਗ ਪਾਰਟੀ ਜਿਹੜੀ ਬਣੀ ਹੋਈ ਹੈ, ਜਿਹੜੀ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਜਿਨ੍ਹਾਂ ਦੀ ਸੋਚ ਹਿੰਦੂਤਵੀ ਹੈ, ਜਿਨ੍ਹਾਂ ਦਾ ਕੰਟਰੋਲ ਆਰਐਸਐਸ ਕੋਲ ਹੈ, ਉਹ ਟ੍ਰੋਲਿੰਗ ਪਾਰਟੀ ਹਮਲਾਵਰ ਨੂੰ ਜਿਹਨੇ ਜਿਹਨੇ ਹਮਲਾ ਕਰਨ ਦਾ ਯਤਨ ਕੀਤਾ ਉਹਨੂੰ ਹੇਲ ਕਰ ਰਹੀ ਹੈ, ਉਹਦੀ ਪ੍ਰਸ਼ੰਸਾ ਕਰ ਰਹੀ ਹੈ।
ਜੀ ਆਰਐਸਐਸ ਕੋਲ। ਅੱਛਾ ਜੀ। ਅੱਛਾ ਜੀ।
ਮਤਲਬ ਇਹਦੇ ਲਿਹਾਜ਼ ਇਸ ਲਿਹਾਜ਼ ਨਾਲ ਆਪਾਂ ਦੇਖੀਏ ਤਾਂ ਦੇਸ਼ ਨੂੰ ਮੁੜ ਵੰਡਣ ਦੀ, ਦੇਸ਼ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ।
ਜੇ ਦੇਸ਼ ਵੱਖ-ਵੱਖ ਭਾਈਚਾਰਿਆਂ 'ਚ ਵੰਡਿਆ ਗਿਆ, ਹਰ ਭਾਈਚਾਰਾ ਆਪੋ ਆਪਣੇ ਬਾਰੇ ਸੋਚਣ ਲੱਗ ਗਿਆ, ਤਾਂ ਇਹਦੇ ਨਾਲ ਦੇਸ਼ ਦੇ ਵਿੱਚ ਅਨਾਰਕੀ ਫੈਲੂਗੀ, ਕਾਨੂੰਨ ਦਾ ਰਾਜ ਹੈ ਜਿਹੜਾ ਉਹ ਖਤਮ ਹੋ ਜਾਊਗਾ।
ਜੀ ਜੀ। ਖਤਮ ਹੋ ਜਾਊਗਾ ਬਿਲਕੁਲ।
ਜੀ।
ਅੱਛਾ, ਇਹ ਦੱਸੋ ਜੀ, ਇਹਦੇ ਜਿਹੜੇ ਇਹੋ ਜਿਹੇ ਹਮਲਾਵਰ ਹੁੰਦੇ ਆ, ਇਹਨਾਂ ਦੀ ਕੀ ਮਾਨਸਿਕਤਾ ਹੈ, ਕੀ ਹੈ ਇਹਨਾਂ ਦਾ?
ਦੇਖੋ, ਗੱਲ ਇਹ ਹੈ ਕਿ ਦੇਸ਼ ਦੇ ਵਿੱਚ ਕੋਈ ਬੰਦ ਕੋਈ ਪਾਰਟੀ ਜਿਹੜੀ ਪਾਵਰ 'ਚ ਆ ਜੇ, ਇਹਦਾ ਮਤਲਬ ਇਹ ਨਹੀਂ ਕਿ ਉਹ ਸਾਰੇ ਦੇਸ਼ ਦੇ ਲੋਕਾਂ ਦੀ ਨੁਮਾਇੰਦਗੀ ਕਰਦੀ ਹੈ।
ਜੀ ਜੀ।
ਅੱਜ ਭਾਰਤੀ ਜਨਤਾ ਪਾਰਟੀ ਪਾਵਰ ਦੇ ਵਿੱਚ ਹੈ।
ਜੀ।
ਜਿੰਨੀਆਂ ਵੋਟਾਂ ਭਾਰਤੀ ਜਨਤਾ ਪਾਰਟੀ ਨੂੰ ਪਈਆਂ, ਉਹ ਜਿਹੜੀਆਂ ਹੈਗੀਆਂ ਪੰਜਾਹ ਪਰਸੈਂਟ ਤੋਂ ਘੱਟ ਪਈਆਂ।
ਜੀ ਠੀਕ ਹੈ ਜੀ।
ਔਰ ਇਸ ਵੇਲੇ ਸਪਸ਼ਟ ਬਹੁਮਤ ਵੀ ਭਾਰਤੀ ਜਨਤਾ ਪਾਰਟੀ ਕੋਲੇ ਹੈ ਨਹੀਂ, ਦੋ ਸੌ ਚਾਲੀ ਸੀਟਾਂ ਸਿਰਫ।
ਜੀ। ਅੱਛਾ ਜੀ।
ਔਰ ਬਾਕੀ ਜਿਹੜੀ ਹੈਗੀ ਹੈ ਇਹਨਾਂ ਨੂੰ ਹਮਾਇਤ ਹੈ ਜਾਂ ਤਾਂ ਜਨਤਾ ਦਲ ਯੂਨਾਈਟਿਡ ਦੀ, ਨਿਤੀਸ਼ ਕੁਮਾਰ ਹੋਰਾਂ ਦੀ, ਤੇ ਜਾਂ ਤੇਲਗੂ ਦੇਸ਼ਮ ਪਾਰਟੀ ਹੈ ਉਹਨਾਂ ਦੀ, ਜਿਹੜੇ ਹੈਗੇ ਆ ਆਪਣੇ
ਜੀ ਜੀ। ਜੀ।
ਉੱਥੋਂ ਦੇ ਮੁੱਖ ਮੰਤਰੀ ਚੰਦਰ ਚੰਦਰ ਬਾਬੂ ਨਾਇਡੂ, ਉਹਨਾਂ ਦੀ ਹਮਾਇਤ ਨਾਲ ਇਹ ਸਰਕਾਰ ਚੱਲ ਰਹੀ ਹੈ।
ਮੁੱਖ ਮੰਤਰੀ ਜੀ ਜੀ
ਜੇ ਓਵਰਆਲ ਆਪਾਂ ਐਨਡੀਏ ਦੀਆਂ ਸਾਰੀਆਂ ਵੋਟਾਂ ਗਿਣ ਲਈਏ ਤਾਂ ਸਾਰੀਆਂ ਵੋਟਾਂ ਪੰਜਾਹ ਪਰਸੈਂਟ ਤੋਂ ਘੱਟ ਹੈ।
ਜੀ, ਘੱਟ ਹੈ ਜੀ।
ਬਹੁ ਗਿਣਤੀ ਜ਼ਰੂਰ ਇਹਨਾਂ ਦੇ, ਇਹ ਮਤਲਬ ਹੈ ਵੀ ਇਹਨਾਂ ਦੇ ਕੋਲ ਪਾਰਲੀਮੈਂਟ 'ਚ ਮੈਜੋਰਿਟੀ ਜ਼ਰੂਰ ਆ ਗਈ, ਪਰ ਜੇ ਲੋਕਾਂ ਦੀ ਭਾਵਨਾ ਦੇਖੀਏ ਤੇ ਪੰਜਾਹ ਪਰਸੈਂਟ ਤੋਂ ਵੱਧ ਲੋਕਾਂ ਨੇ ਇਹਨਾਂ ਨੂੰ ਨਕਾਰਿਆ।
ਜੀ। ਅੱਛਾ ਜੀ।
ਉਹ ਉਹ ਪੰਜਾਹ ਪਰਸੈਂਟ ਲੋਕ ਆ ਜਿਹੜੇ ਇਹਨਾਂ ਨਾਲ ਸਹਿਮਤ ਨਹੀਂ, ਕਿਸੇ ਨੇ ਵੋਟਾਂ ਪਾਈਆਂ, ਕਿਸੇ ਨੇ ਨਹੀਂ ਪਾਈਆਂ, ਕਿਸੇ ਨੇ ਵੱਖ-ਵੱਖ ਪਾਰਟੀਆਂ ਨੂੰ ਪਾਤੀਆਂ।
ਸਹਿਮਤ ਨਹੀਂ ਹੈ, ਨਹੀਂ ਪਈਆਂ ਪਾਰਟੀਆਂ ਨੂੰ ਪਾਤੀਆਂ, ਬਿਲਕੁਲ ਜੀ।
ਸੋ ਇੱਕ ਤਾਂ ਇਹਦਾ ਇਹ ਕਾਰਨ ਹੈ ਕਿ ਜਿਹੜੇ ਪੰਜਾਹ ਪਰਸੈਂਟ ਲੋਕਾਂ ਨੇ ਇਹਨਾਂ ਨੂੰ ਆਪਣਾ ਪੰਜਾਹ ਪਰਸੈਂਟ ਤੋਂ ਵੱਧ ਲੋਕਾਂ ਨੇ ਇਹਨਾਂ ਨੂੰ ਪ੍ਰਵਾਨ ਨਹੀਂ ਕੀਤਾ, ਉਹ ਲੋਕ ਇਹ ਇਹ ਸਾਰੇ ਲੋਕਾਂ ਦੀ ਨੁਮਾਇੰਦਗੀ ਨਹੀਂ ਕਰਦੇ।
ਨਹੀਂ ਕੀਤਾ ਜੀ, ਬਿਲਕੁਲ ਨੁਮਾਇੰਦਗੀ ਨਹੀਂ, ਠੀਕ ਹੈ ਜੀ।
ਦੂਜੀ ਗੱਲ, ਮੇਰੇ ਸਮ ਮੇਰੀ ਜਿਹੜੀ ਸਮਝ ਮੁਤਾਬਕ ਜਿਹੜੀ ਪਾਰਲੀਮੈਂਟ ਦੀ ਚੋਣ ਹੈ ਨਾ ਜਾਂ ਅਸੈਂਬਲੀਆਂ ਦੀ ਚੋਣ ਹੈ, ਇਹ ਚੋਣ ਪ੍ਰਣਾਲੀ ਦੇ ਵਿੱਚ ਸੋਧ ਕਰਨ ਦੀ ਲੋੜ ਹੈ ਕਿ ਇਹ ਨਾ ਹੋਵੇ ਕਿ ਇੱਕ ਪਾਰਟੀ ਜਿਹੜੀ ਬਹੁਤ ਘੱਟ ਗਿਣਤੀ ਦੇ ਵਿੱਚ ਆ, ਉਹਦੀ ਇੱਥੇ ਜਿਹੜਾ ਹੈਗਾ ਅਨੁਪਾਤ ਦੇ ਲਿਹਾਜ਼ ਨਾਲ ਵੋਟਾਂ ਪਾਈਆਂ ਜਾਣ ਵੱਖ-ਵੱਖ ਪਾਰਟੀਆਂ ਨੂੰ, ਕਿਹੜੀ ਪਾਰਟੀ ਨੂੰ ਕਿੰਨੇ ਪਰਸੈਂਟ ਵੋਟਾਂ ਮਿਲਦੀਆਂ, ਉਸ ਪਰਸੈਂਟੇਜ ਦੇ ਲਿਹਾਜ਼ ਦੇ ਨਾਲ ਉਹਨਾਂ ਨੂੰ ਨੁਮਾਇੰਦਗੀ ਮਿਲਣੀ ਚਾਹੀਦੀ ਹੈ।
ਜੀ, ਜੀ, ਬਿਲਕੁਲ ਜੀ, ਬਿਲਕੁਲ ਜੀ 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 ਜੀ, ਚਾਹੀਦੀ ਹੈ
ਇਸ ਕਰਕੇ ਇਹਦਾ ਇਲਾਜ ਇਹੀ ਹੋ ਸਕਦਾ ਹੈ।
ਜੀ।
ਦੂਜੀ ਗੱਲ ਆਪਾਂ ਇਹ ਕਹਾਂਗੇ ਕਿ ਜਿਹੜੇ ਦੇਸ਼ ਭਗਤ ਤੇ ਜਿਹੜੇ ਹੈਗੇ ਜਮਹੂਰੀ ਲੋਕ ਹੈ, ਉਹਨਾਂ ਸਾਰਿਆਂ ਨੂੰ ਇਕਮੁੱਠ ਹੋਣਾ ਚਾਹੀਦਾ ਹੈ।
ਜੀ, ਜੀ।
ਮੈਂ ਇੱਥੇ ਇੱਕ ਮਿਸਾਲ ਦੇਣੀ ਚਾਹੂੰਗਾ ਕਿ ਮੈਂ ਨਿਸ਼ੀਕਾਂਤ ਦੁਬੇ ਦੀ ਗੱਲ ਕੀਤੀ ਹੈ ਪਹਿਲਾਂ, ਉਹ ਤੋਂ ਉਹ ਤੋਂ ਬਾਅਦ ਪਹਿਲਾਂ ਮੈਂ ਇੱਕ ਹੋਰ ਮਿਸਾਲ ਦੇਵਾਂ। ਪਾਕਿਸਤਾਨ ਦੇ ਵਿੱਚ ਸਲਮਾਨ ਤਸੀਰ ਨਾਂ ਦਾ ਤਾਸੀਰ ਨਾਂ ਦਾ ਇੱਕ ਗਵਰਨਰ ਸੀ।
ਠੀਕ ਹੈ ਜੀ।
ਉਹ ਬੰਦਾ ਇੰਗਲੈਂਡ ਤੋਂ ਪੜ੍ਹ ਕੇ ਆਇਆ ਸੀ ਔਰ ਬਹੁਤ ਵਧੀਆ, ਮਤਲਬ ਉਹਨੇ ਹੁਣ ਕੀ ਕਹਾਂਗੇ ਆਪਾਂ ਜਿਹੜਾ ਹੁੰਦਾ ਹੈ ਚਾਰਟਰਡ ਅਕਾਊਂਟੈਂਟਸ ਦੀ ਉਹਨੇ ਭਰਤੀ ਕੀਤੀ ਸੀ, ਆ ਸੀਏ ਦੀ ਉਹਨੇ ਭਰਤੀ ਕੀਤੀ ਸੀ।
ਜੀ। ਸੀ ਏ ਸੀ ਏ ਦੀ ਉਹ ਸੀ ਜੀ।
ਔਰ ਉਹ ਤੋਂ ਪਹਿਲਾਂ ਤਾਂ ਉਹਨੂੰ ਮਤਲਬ ਜਿਹੜਾ ਹੈਗਾ ਦੋ ਹਜ਼ਾਰ ਸੱਤ ਦੇ ਵਿੱਚ ਕੇਂਦਰੀ ਵਜ਼ੀਰ ਬਣਾਇਆ, ਫਿਰ ਉਹਨੂੰ ਗਵਰਨਰ ਬਣਾਤਾ ਸੀ।
ਜੀ, ਠੀਕ ਹੈ ਜੀ।
ਉਹ ਪੰਜਾਬ ਦਾ ਗਵਰਨਰ ਹੁੰਦਾ ਸੀ, ਉਹ ਪਾਕਿਸਤਾਨੀ ਪੰਜਾਬ ਦਾ, ਲਹਿੰਦੇ ਪੰਜਾਬ ਦਾ।
ਪਾਕਿਸਤਾਨ ਪੰਜਾਬ ਦਾ, ਜੀ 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 ਜੀ।
ਉਹਨਾਂ ਪਾਕਿਸਤਾਨ ਦੇ ਵਿੱਚ ਇੱਕ ਕਾਨੂੰਨ ਹੈ ਜਿਹਨੂੰ ਈਸ਼ ਨਿੰਦਾ ਕਾਨੂੰਨ ਕਹਿ ਦਿੰਦੇ ਆ, ਈਸ਼ ਨਿੰਦਾ, ਕਿ ਪ੍ਰਮਾਤਮਾ ਦੀ, ਭਗਵਾਨ ਦੀ ਜਿਹੜਾ ਬੰਦਾ ਦੀ ਨਿੰਦਾ ਕਰੂਗਾ ਉਹ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਈਸ਼ ਨਿੰਦਾ, ਈਸ਼ ਨਿੰਦਾ, ਠੀਕ ਹੈ ਜੀ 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 ਜੀ।
ਉੱਥੇ ਫਾਂਸੀ ਤੱਕ ਦਾ ਪ੍ਰਬੰਧ ਕੀਤਾ ਹੋਇਆ।
ਅੱਛਾ ਜੀ।
ਜਿਵੇਂ ਕਿ ਸਾਡੇ ਕੁਝ ਲੋਕ ਕਹਿੰਦੇ ਵੀ ਧਾਰਮਿਕ ਪੁਸਤਕਾਂ ਦੀ ਜਿਹੜੀ ਹੈਗੀ ਹੈ ਬੇਅਦਬੀ ਕਰਨ ਵਾਲਿਆਂ ਨੂੰ ਫਾਂਸੀ ਦੇ ਦਿੱਤੀ ਜਾਵੇ, ਲੇਕਿਨ ਜਿਹੜੇ ਇਹ ਗਵਰਨਰ ਸਾਹਿਬ ਸੀ ਸਲਮਾਨ ਤਾਸੀਰ ਸਾਹਿਬ, ਇਹ ਕਹਿੰਦੇ ਸੀ ਇਹ ਸਜ਼ਾ ਗਲਤ ਹੈ, ਇੰਨੀ ਨਹੀਂ ਸਜ਼ਾ ਚਾਹੀਦੀ, ਕਿਸੇ ਬੰਦੇ ਦੀ ਜਾਨ ਨਹੀਂ ਲੈਣੀ ਚਾਹੀਦੀ।
ਬੇ ਬੇਅਦਬੀ ਕਰਦੇ ਆ ਜੀ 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 ਜੀ, ਜੀ, ਜੀ।
ਬਹੁਤ ਸਾਰੇ ਦੇਸ਼ਾਂ ਦੇ ਵਿੱਚ ਇਹ ਹੈ ਕਿ ਫਾਂਸੀ ਦੇਣ ਦੀ ਬਜਾਏ ਤੁਸੀਂ ਤਾਉਮਰ ਬੰਦੇ ਨੂੰ ਜ਼ਿੰਦਗੀ ਜੇਲ੍ਹ 'ਚ ਰੱਖ ਲਓ।
ਜ਼ਿੰਦਗੀ ਭਰ ਜੇਲ੍ਹ 'ਚ ਰੱਖੋ, ਬਿਲਕੁਲ ਜੀ
ਤਾਂ ਇਹਨਾਂ ਨੇ ਕੀ ਕੀਤਾ, ਇਹ ਉਸ ਮੈਡਮ ਨੂੰ ਜਿਹੜੀ ਈਸਾਈ ਔਰਤ ਸੀ, ਮਤਲਬ ਹੈ ਪਾਕਿਸਤਾਨੀ ਈਸਾਈ ਸੀ, ਆਸੀਆ ਬੀਬੀ, ਇਹ ਆਸੀਆ ਬੀਬੀ ਨੂੰ ਮਿਲਣ ਚਲੇ ਗਏ ਔਰ ਉਹਦੇ ਨਾਲ ਲਾਈਨ ਲਾਈਟ ਚ ਆ ਗਏ।
ਜੀ, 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 ਜੀ।
ਉੱਥੇ ਤੁਸੀਂ ਦੇਖੋ ਕਿ ਇਸ ਬੰਦੇ ਨੂੰ, ਗਵਰਨਰ ਸਾਹਿਬ ਨੂੰ ਦੋ ਹਜ਼ਾਰ ਗਿਆਰਾਂ ਚ ਉਹਨਾਂ ਦੇ ਗਨਮੈਨ ਨੇ ਕਤਲ ਕਰਤਾ।
ਜੀ, ਉਹ ਮੈਂ
ਗਨਮੈਨ ਨੇ ਗੋਲੀਆਂ ਮਾਰੀਆਂ, ਜਿਹੜਾ ਉਹਨਾਂ ਦਾ ਗਨਮੈਨ ਸੀ ਉਹਨੇ ਗੋਲੀਆਂ ਮਾਰਤੀਆਂ ਤੇ ਗੋਲੀਆਂ ਮਾਰਨ ਤੋਂ ਬਾਅਦ ਉਮਰ ਮੁਮਤਾਜ਼ ਕਾਦਰੀ ਦਾ ਨਾਂ ਸੀ।
ਜੀ, ਜੀ।
ਜਦੋਂ ਮੁਮਤਾਜ਼ ਕਾਦਰੀ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤਾਂ ਜਿਹੜੇ ਵਕੀਲ ਸੀ, ਵਕੀਲ ਸਹਿਬਾਨ ਨੇ ਉਹਦੇ ਉੱਪਰ ਫੁੱਲਾਂ ਦੀ ਵਰਖਾ ਕੀਤੀ।
ਜੀ, ਉਹ ਜਿਹੜੇ ਨੇ ਮਾਰਨ ਵਾਲਾ ਸੀਗਾ,
ਜੇ ਜਿਹੜਾ ਮਾਰਨ ਵਾਲਾ ਸੀ ਉਹਨਾਂ ਤੇ ਫੁੱਲਾਂ ਦੀ ਵਰਖਾ ਵਰਖਾ ਕੀਤੀ, ਜਿਸ ਬੰਦੇ ਨੇ ਗਵਰਨਰ ਨੂੰ ਮਾਰਿਆ ਸੀ, ਕਨਸਟੀਟਿਊਸ਼ਨਲ ਪੋਸਟ ਤੇ ਬੈਠਾ ਸੀ।
ਮਾਰਿਆ ਹੋਇਆ ਸੀ ਜੀ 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 ਜੀ,
ਹੁਣ ਇਹੀ ਗੱਲ ਤੁਸੀਂ ਇੱਥੇ ਦੇਖੋ, ਇੱਥੇ ਕੀ ਹੋ ਰਿਹਾ ਕਿ ਜਿਹੜੇ ਬੰਦੇ ਨੇ ਚੀਫ ਜਸਟਿਸ ਵੱਲ ਜੁੱਤੀ ਸੁੱਟ ਕੇ ਦੇਸ਼ ਦੇ ਸਵਿਧਾਨ ਦੇ ਉੱਤੇ ਹਮਲਾ ਕਰਨ ਦਾ ਯਤਨ ਕੀਤਾ, ਉਹਦੀ ਵੀ ਵਾਹ ਵਾਹ ਹੋਈ ਜਾਂਦੀ ਹੈ।
ਜੀ ਹਮਲਾ ਕਰਨ ਦੀ ਕੋਸ਼ਿਸ਼ ਕੀਤਾ ਬਲੇ ਵਾਹ ਵਾਹ ਹੋ ਜੀ।
ਇਹ ਇਹ ਪਾਕਿਸਤਾਨ ਤੋਂ ਸਬਕ ਸਿੱਖ ਲੈਣਾ ਚਾਹੀਦਾ ਕਿ ਅੱਜ ਪਾਕਿਸਤਾਨ ਦੀ ਹਾਲਤ ਕੀ ਹੈ।
ਜੀ।
ਅੱਜ ਪਾਕਿਸਤਾਨ ਦੇ ਵਿੱਚ ਜੇ ਆਪਾਂ ਕਹਿ ਦਈਏ ਉੱਥੇ ਚੁਣੀ ਹੋਈ ਸਰਕਾਰ ਜ਼ਰੂਰ ਹੈ, ਲੇਕਿਨ ਉਹ ਘੱਟ ਗਿਣਤੀ ਦੀ ਸਰਕਾਰ ਆ, ਪਾਵਰਾਂ ਸਾਰੀਆਂ ਫੌਜ ਕੋਲੇ ਹੈ।
ਫੌਜ ਕੋਲੇ ਆ, ਬਿਲਕੁਲ ਬਿਲਕੁਲ
ਇਸ ਢੰਗ ਦੇ ਨਾਲ ਇਹਨਾਂ ਲੋਕਾਂ ਦੇ ਖਿਲਾਫ ਜਿੰਨੇ ਵੀ ਦੇਸ਼ ਭਗਤ ਤੇ ਜਮਹੂਰੀ ਲੋਕ ਹੈ, ਉਹਨਾਂ ਨੂੰ ਇੱਕ ਮੁੱਠ ਹੋ ਕੇ ਇਹਨਾਂ ਦਾ ਵਿਰੋਧ ਕਰਨਾ ਚਾਹੀਦਾ ਹੈ।
ਜੀ ਜੀ।
ਇਸ ਕਿਸਮ ਦੀਆਂ ਤਾਕਤਾਂ ਚਾਹੇ ਕਿਸੇ ਵੀ ਭਾਈਚਾਰੇ 'ਚ ਹੋਣ, ਉਹਨਾਂ ਤਾਕਤਾਂ ਨੂੰ ਨੱਥ ਪਾਉਣੀ ਚਾਹੀਦੀ ਹੈ।
ਕਿ ਭਾਈਚਾਰੇ ਚੋਂ ਬਿਲਕੁਲ ਨੱਥ ਪਾਉਣੀ ਚਾਹੀਦੀ ਹੈ
ਔਰ ਇਹ ਕੰਮ ਅਸਲ ਦੇ ਵਿੱਚ ਸਟੇਟ ਦਾ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਨਿਖੇਧੀ ਕਰਤੀ, ਉਹ ਯਾਰ ਚੀਫ ਜਸਟਿਸ ਦੇ ਉੱਤੇ ਬੰਦਾ ਹਮਲਾ ਕਰਨ ਦੀ ਕੋਸ਼ਿਸ਼ ਕਰਦਾ, ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ?
ਜੀ। ਜੀ। ਹਮਲਾ ਕਰਦਾ, ਬਿਲਕੁਲ ਬਿਲਕੁਲ ਜੀ। ਕਾਰਵਾਈ ਹੋਣੀ ਬਹੁਤ ਜ਼ਰੂਰੀ ਹੈ ਜੀ, ਬਹੁਤ ਬਿਲਕੁਲ।
ਕਿਉਂ ਨਹੀਂ? ਜਿਹੜੀ ਜਿਹੜੀ ਸੁਪਰੀਮ ਕੋਰਟ ਮਾੜੀ ਮਾੜੀ ਗੱਲ ਦਾ ਨੋਟਿਸ ਲੈ ਲੈਂਦੀ ਹੈ ਤੇ ਉਹਦੇ ਕੰਟੈਂਪਟ ਨੋਟਿਸ ਜਾਰੀ ਕਰ ਦਿੰਦੀ ਹੈ।
ਨੋਟਿਸ ਲੈਣੇ ਜੀ ਜੀ।
ਪ੍ਰਸ਼ਾਂਤ ਭੂਸ਼ਣ ਨੇ ਕੋਈ ਟਿੱਪਣੀ ਕੀਤੀ ਸੀ ਕਿ ਆਹ ਗੱਲ ਸਹਿਮਤ ਨਹੀਂ, ਉਹਨੂੰ ਪ੍ਰਸ਼ਾਂਤ ਨੂੰ ਜਿਹੜਾ ਕੰਟੈਂਪਟ ਆਫ ਕੋਰਟ ਦਾ ਦੋਸ਼ੀ ਬਣਾਤਾ, ਉਹ ਕਹਿੰਦਾ ਜੋ ਮਰਜ਼ੀ ਸਜ਼ਾ ਕਰ ਦੋ, ਮੈਂ ਆਪਦੀ ਵਾਪਸ ਨਹੀਂ ਲੈਂਦਾ।
ਹਾਂਜੀ, ਬਿਲਕੁਲ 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 ਜੀ।
ਇੱਕ ਰੁਪਈਆ ਜੁਰਮਾਨਾ ਕੀਤਾ, ਉਹ ਕਹਿੰਦਾ ਮੈਂ ਇਹ ਵੀ ਨਹੀਂ ਭਰਦਾ।
ਮੈਂ ਵੀ ਨਹੀਂ
ਉਹਨਾਂ ਦੇ ਕਿਸੇ ਦੋਸਤ ਨੇ ਇੱਕ ਰੁਪਈਆ ਜੁਰਮਾਨਾ ਭਰਤਾ ਤਾਂ ਉਹਨਾਂ ਦੀ ਗੱਲ ਜੇ ਜਿਹੜੇ ਆਪਣੇ ਪ੍ਰਸ਼ਾਂਤ ਕਿਸ਼ੋਰ ਭੂਸ਼ਣ ਵਰਗਾ ਬੰਦਾ ਜਿਹੜਾ ਐਡਾ ਸੀਨੀਅਰ ਵਕੀਲ ਹੈ, ਉਹਦੇ ਖਿਲਾਫ ਕੰਟੈਂਪਟ ਦੀ ਕਾਰਵਾਈ ਕੀਤੀ ਜਾ ਸਕਦੀ ਹੈ, ਤੁਸੀਂ ਕਿਉਂ ਨਹੀਂ ਉਹਦੇ ਖਿਲਾਫ ਕਰਦੇ?
ਭੂ ਭੂਸ਼ਣ ਵਰਗੇ ਹੋਵੇ, ਬਿਲਕੁਲ ਜੀ। ਵਕੀਲ ਹੈ ਜੀ। ਤੇ ਕ- ਕ- ਕਰਨੀ ਚਾਹੀਦੀ ਹੈ ਜੀ, ਕਰਨੀ ਬਣਦੀ ਹੈ ਬਿਲਕੁਲ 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 ਜੀ, ਕਰਨੀ ਬਣਦੀ ਹੈ।
ਕੱਲ ਨੂੰ ਕੋਈ ਵੀ ਉੱਠ ਕੇ ਜਾ ਕੇ ਫਿਰ ਗੋਲੀ ਮਾਰ ਦੂਗਾ ਚੀਫ ਜਸਟਿਸ। ਜੇ ਇਸ ਤਰ੍ਹਾਂ ਦੀ ਗੱਲ ਹੋਈ ਤਾਂ ਭਾਰਤ ਦੇ ਵਿੱਚ ਸਵਿਧਾਨ ਦਾ ਰਾਜ ਖਤਮ ਹੋ ਜਾਊ ਔਰ ਇੱਥੇ ਤਾਨਾਸ਼ਾਹੀ ਬਣੂਗੀ।
ਤਾਨਾਸ਼ਾਹੀ ਬਣਦੀ
ਇਸੇ ਕਰਕੇ ਜਿਹੜੇ ਵਕੀਲ ਭਾਈਚਾਰੇ ਦੇ ਵਿੱਚ ਆਪਾਂ ਨੂੰ ਹੁਣ ਅੱਜ ਕੱਲ੍ਹ ਲੱਗਦੀ ਹੈ ਵਕੀਲ ਹੈ ਜੀ ਇਹ ਬਹੁਤ ਪੜ੍ਹਿਆ ਲਿਖਿਆ, ਲੇਕਿਨ ਵਕੀਲਾਂ ਦੇ ਵਿੱਚ ਵੀ ਫਿਰਕੂ ਮਾਨਸਿਕਤਾ ਵਾਲੇ ਲੋਕ ਹੁੰਦੇ ਆ, ਉਹ ਸਾਰੇ ਥਾਵਾਂ ਤੇ ਹੁੰਦੇ ਆ।
ਜੀ। ਹੁੰਦੇ ਆ ਜੀ, ਬਿਲਕੁਲ ਸਾਰੇ ਥਾਵਾਂ ਤੇ ਆ, ਬਿਲਕੁਲ ਜੀ।
ਉਹਨਾਂ ਨੂੰ ਵੀ ਜਿਹੜੇ ਉਹਨਾਂ ਦੇ ਭਾਈਚਾਰੇ ਦੀਆਂ ਕਮੇਟੀਆਂ ਬਣੀਆਂ, ਉਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ ਹੈ ਕਿ ਤੁਸੀਂ ਕਿਸੇ ਵੀ ਧਰਮ ਨਾਲ ਸੰਬੰਧਿਤ ਹੋ, ਆਪਣੇ ਧਰਮ ਨੂੰ ਮੰਨਦੇ ਹੋ, ਆਪਦੇ ਅਕੀਦੇ ਮੁਤਾਬਕ ਮੰਨੀ ਜਾਓ।
ਜੀ। ਵਕੀਲ ਬਿਲਕੁਲ ਬਿਲਕੁਲ ਜੀ।
ਇਹ ਨਹੀਂ ਕਿ ਧਰਮ ਦੇ ਬਹਾਨੇ ਥੱਲੇ ਤੁਸੀਂ ਜਿਹੜੀਆਂ ਸੰਵਿਧਾਨਕ ਸੰਸਥਾਵਾਂ ਤੇ ਹਮਲੇ ਕਰੋ।
ਹਮਲੇ ਕਰੋ।
ਜੀ।
ਬਹੁਤ ਬਹੁਤ ਧੰਨਵਾਦ ਜੀ। ਅਹ ਆਪਣੇ ਬਖਤੌਰ ਢਿੱਲੋਂ ਫੇਸਬੁੱਕ ਪੇਜ ਦੇਖ ਰਹੇ ਸਾਰੇ ਸਰੋਤਿਆਂ ਨੂੰ ਅਪੀਲ ਤੇ ਬੇਨਤੀ ਹੈ ਵੀ ਵੱਧ ਤੋਂ ਵੱਧ ਪੇਜ ਨੂੰ ਸ਼ੇਅਰ ਤੇ ਫਾਲੋ ਜ਼ਰੂਰ ਕਰਿਆ ਕਰੋ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।